ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਗੁਰਸਿੱਖ ਸੰਗਤਾਂ ਤਾਈਂ ਸਤਿ ਸ੍ਰੀ ਅਕਾਲ। ਆਓ ਅੱਜ ਇੱਕ ਗੁਰੂ ਪ੍ਰੇਮ ਦਾ ਨਵਾਂ ਰੰਗ ਮਾਣੀਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਪਾਸ ਗੁਰਸਿੱਖ ਪ੍ਰਸ਼ਨ ਕਰ ਰਹੇ ਨੇ ਕਿ ਜਿਹੜੇ ਭਗਤ ਜਨ ਨੇ, ਸਾਧੂ ਜਨ ਨੇ, ਨਾਮ ਜਪਣ ਵਾਲੇ ਨੇ, ਉਹ ਸਦਾ ਖੁਸ਼ੀ ਦੇ ਵਿੱਚ ਰਹਿੰਦੇ ਆ, ਖੇੜੇ ਦੇ ਵਿੱਚ ਰਹਿੰਦੇ ਆ। ਉਹਨਾਂ ਨੂੰ ਕੋਈ ਦੁੱਖ ਸੁੱਖ ਜਿਹੜਾ ਉਹ ਵਿਆਪਦਾ ਨਹੀਂ ਹੈ। ਕੀ ਕਾਰਨ ਹੈ, ਕਿਸ ਤਰ੍ਹਾਂ? ਤੇ ਉਸ ਦੁੱਖ ਸੁੱਖ ਦੀ, ਉਸ ਪ੍ਰੇਮ ਦੀ ਇੱਕ ਖੇਡ ਜਾਣੀਏ। ਪੜ੍ਹਦੇ ਆ ਨਾ ਗੁਰਬਾਣੀ ਅੰਦਰ, ਜਪਜੀ ਸਾਹਿਬ ਅੰਦਰ ਪੜ੍ਹਦੇ ਆ, ਨਾਨਕ ਭਗਤਾ ਸਦਾ ਵਿਗਾਸ। ਭਗਤ ਜਨ ਜਿਹੜੇ ਆ ਨਾ, ਸਦਾ ਹੀ ਖੇੜੇ ਦੇ ਵਿੱਚ ਰਹਿੰਦੇ ਆ। ਤੇ ਗੁਰੂ ਸਾਹਿਬਾਂ ਦਾ ਇੱਕ ਬੜਾ ਪਿਆਰਾ ਸਿੱਖ ਹੋਇਆ ਭਾਈ ਭਿਖਾਰੀ ਜੀ। ਲਹਿੰਦੇ ਵਾਲੇ ਪਾਸੇ ਇੱਕ ਨਗਰ ਦੇ ਵਿੱਚ ਰਹਿੰਦਾ ਹੈ ਤੇ ਸਦਾ ਹੀ ਉਸ ਨਿਰੰਕਾਰ ਦੇ ਭਾਣੇ ਅੰਦਰ ਹੈ, ਹੁਕਮ ਦੇ ਅੰਦਰ ਹੈ, ਆਪਣਾ ਜੀਵਨ ਬਸਰ ਜਿਹੜਾ ਹੈ ਵਧੀਆ ਢੰਗ ਨਾਲ ਕਰਦਾ ਪਿਆ। ਇੱਕ ਦਿਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਪਾਸ ਗੁਰਸਿੱਖ ਨੇ ਆ ਕਰਕੇ ਪ੍ਰਸ਼ਨ ਕਰਿਆ ਕਿ ਆਪ ਜੀ ਕਹਿੰਦੇ ਹੋ ਕਿ ਜਿਹੜੇ ਨਾਮ ਜਪਣ ਵਾਲੇ ਨੇ, ਗੁਰਮੁਖ ਪਿਆਰੇ ਨੇ, ਭਜਨ ਬੰਦਗੀ ਵਾਲੇ ਨੇ, ਉਹ ਸਦਾ ਆਨੰਦ ਦੇ ਵਿੱਚ ਰਹਿੰਦੇ ਆ। ਕਿਸ ਤਰ੍ਹਾਂ ਆਨੰਦ ਹੈ, ਸਾਨੂੰ ਵੀ ਦਰਸ਼ਨ ਕਰਵਾਵੋ। ਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਕਿਹਾ, ਭਾਈ, ਆਪ ਜੀਆਂ ਦੇ ਇਸ ਪ੍ਰਸ਼ਨ ਦਾ ਉੱਤਰ ਸਾਡਾ ਇੱਕ ਗੁਰਸਿੱਖ ਉਹ ਦੇਵੇਗਾ, ਤੁਸੀਂ ਅਮਕੇ ਭਾਈ ਉਸ ਪਾਸ ਚਲੇ ਜਾਓ। ਤੇ ਉਹ ਗੁਰਸਿੱਖ ਗੁਰੂ ਸਾਹਿਬਾਂ ਦਾ ਹੁਕਮ ਮੰਨ ਕੇ ਉਸ ਇੱਕ ਪ੍ਰੇਮੀ ਦੇ ਘਰੇ ਚਲਿਆ ਗਿਆ, ਜਿਹੜਾ ਆ ਸੰਸਾਰੀ ਕਾਰਜ ਦੇ ਵਿੱਚ, ਸੰਸਾਰੀ ਕਰਮ ਕਰਦੇ ਆ ਨਾ, ਉਹਦੇ ਵਿੱਚ ਬੜਾ ਮਗਨ ਹੋਇਆ, ਬੜਾ ਖਚਤ ਹੋ ਕਰਕੇ ਇੱਕ ਟਾਟ ਨੂੰ ਸਿਉਂ ਰਿਹਾ, ਉਹਦੇ ਟਾਂਕੇ ਲਾਈ ਜਾ ਰਿਹਾ ਟਾਟ ਦੇ। ਤੇ ਉਸ ਸਮੇਂ ਉਹ ਗੁਰਸਿੱਖ ਜਿਹੜਾ ਹੈ, ਉਹ ਚਲਿਆ ਗਿਆ, ਜਾ ਕਰਕੇ ਬੜੀ ਦੇਰ ਤੱਕ ਵੇਂਹਦਾ ਰਿਹਾ, ਕਿੰਨੀ ਦੇਰ ਤੱਕ ਵੇਖਦਾ ਰਿਹਾ, ਪਰ ਉਸ ਗੁਰਸਿੱਖ ਨੇ ਆਪਣਾ ਕੰਮ ਜਿਹੜਾ ਉਹ ਕਰਦਾ ਰਿਹਾ, ਉਸ ਟਾਟ ਨੂੰ ਟਾਂਕੇ ਲਾਉਂਦਾ ਰਿਹਾ। ਬਹੁਤੀ ਦੇਰ ਤੱਕ ਧਿਆਨ ਨਾ ਕਰਿਆ। ਅਖੀਰ ਨੂੰ ਕੰਮ ਜਿਹੜਾ ਉਹ ਸਮਾਪਤ ਹੋਇਆ, ਟਾਟ ਜਿਹੜਾ ਸਿਉਂਇਆ ਗਿਆ।
ਤੇ ਜਿਹੜਾ ਗੁਰੂ ਸਾਹਿਬਾਂ ਦੇ ਪਾਸ ਉਸ ਨਿਰੰਕਾਰ ਦੀ ਖੇਡ ਦੇ ਪਿਆਰਿਆਂ ਦੇ ਬਾਬਤ ਜਾਣਨਾ ਚਾਹੁੰਦਾ ਸੀ, ਉਹ ਸਿੱਖ ਜਦੋਂ ਕੰਮ ਤੋਂ ਫ੍ਰੀ ਹੋਇਆ ਨਾ ਗੁਰਮੁਖ ਪਿਆਰਾ, ਤੇ ਉਹਨੂੰ ਬੜੇ ਗੁੱਸੇ ਦੇ ਨਾਲ ਬੋਲਦਾ, ਕ੍ਰੋਧ ਦੇ ਨਾਲ ਬੋਲਦਾ। ਨਮਸਕਾਰ ਕਰਕੇ ਕਹਿਣ ਲੱਗਿਆ ਕਿ ਇਹ ਸੰਸਾਰੀ ਕੰਮ ਨੇ, ਬੜਾ ਖਚਤ ਹੋ ਰਿਹਾ ਇਸ ਟਾਟ ਦੇ ਪਿੱਛੇ, ਇਹਨੂੰ ਟਾਂਕੇ ਲਾ ਰਿਹਾ ਹੈ, ਤੂੰ ਬਾਜ਼ਾਰ ਦੇ ਵਿੱਚੋਂ ਨਵਾਂ ਖਰੀਦ ਲਿਆਉਂਦਾ, ਬੜੇ ਮਿਲ ਜਾਂਦੇ ਆ ਬਾਜ਼ਾਰ ਦੇ ਵਿੱਚੋਂ। ਇਹ ਸਭ ਕੁਝ ਉਸ ਭਾਈ ਭਿਖਾਰੀ ਜੀ ਗੁਰਮੁਖ ਪਿਆਰੇ ਨੇ ਸੁਣਿਆ ਔਰ ਮਨ ਦੇ ਵਿੱਚ ਜਿਹੜੀ ਵਿਚਾਰ ਹੈ, ਜੋ ਸੋਚਾਂ ਦੇ ਵਿੱਚ ਪਿਆ ਹੋਇਆ ਹੈ ਕਿ ਸਤਿਗੁਰਾਂ ਨੇ ਤਾਂ ਕਿਹਾ ਹੈ ਕਿ ਭਗਤ ਸਦਾ ਇਸ ਸੰਸਾਰ ਦੇ ਕਰਮਾਂ ਦੇ ਵਿੱਚ ਵੀ, ਦੁੱਖ ਸੁੱਖ ਦੀ ਖੇਡ ਦੇ ਵਿੱਚ ਵੀ ਸਦਾ ਆਨੰਦ ਦੇ ਵਿੱਚ ਰਹਿੰਦੇ ਹੈ। ਪਰ ਹੁਣ ਜਦੋਂ ਮੈਂ ਇਹ ਗੱਲ ਪੁੱਛ ਰਿਹਾ ਵੀ ਇਹ ਟਾਟ ਜਿਹੜਾ ਵੀ ਇਸ ਨੂੰ ਸਿਉਣ ਦੀ ਕੀ ਲੋੜ ਸੀ, ਪਾਟਾ ਹੋਇਆ ਹੈ, ਇਹਨੂੰ ਰੱਖ ਦਿੰਦਾ ਇੱਕ ਪਾਸੇ ਤੇ ਨਵਾਂ ਬਾਜ਼ਾਰ ਦੇ ਵਿੱਚੋਂ ਖਰੀਦ ਲਿਆਉਂਦੇ, ਇਹਦੇ ਤੇ ਇੰਨੀ ਮਿਹਨਤ ਕਰਨ ਦੀ ਕੀ ਲੋੜ ਸੀ? ਤੇ ਜਦ ਇਹ ਬਾਤ ਭਾਈ ਭਿਖਾਰੀ ਜੀ ਨੂੰ ਕਹੀ ਤੇ ਉਹਨਾਂ ਨਾਲ ਉਸ ਗੁਰਸਿੱਖ ਨੂੰ ਆਪਣੇ ਨਾਲ ਲੈ ਤੁਰੇ ਗਏ। ਇੱਕ ਕੋਠੜੀ ਦਾ ਜਿਹੜਾ ਬੂਹਾ ਖੋਲ੍ਹਿਆ, ਉਧਰੇ ਅੰਦਰੋਂ ਬੜੇ ਤਰ੍ਹਾਂ ਦੇ ਜਿਹੜੇ ਪਕਵਾਨ ਬਣੇ ਪਏ ਆ, ਭੋਜਨ ਤਿਆਰ ਨੇ, ਉਹ ਭੋਜਨ ਵਿਖਾਏ। ਫਿਰ ਦੂਸਰੀ ਕੋਠੜੀ ਦੇ ਵਿੱਚ ਲੈ ਗਏ। ਦੂਸਰੀ ਕੋਠੜੀ ਖੋਲ੍ਹੀ, ਉਹਦੇ ਅੰਦਰ ਬੜੇ ਬੇਸ਼ਕੀਮਤੀ ਵਸਤਰ ਨੇ, ਕੱਪੜੇ ਨੇ, ਉਹ ਕੋਠੜੀ ਵਿਖਾਈ। ਫਿਰ ਤੀਸਰੀ ਕੋਠੜੀ ਦੇ ਵਿੱਚ ਲੈ ਕਰ ਗਏ। ਤੀਸਰੀ ਕੋਠੜੀ ਵਿਖਾਈ ਜਿਹਦੇ ਅੰਦਰ ਬੇਸ਼ੁਮਾਰ ਪਟਾਕੇ, ਆਤਿਸ਼ਬਾਜ਼ੀ ਪਈ ਹੈ। ਤਿੰਨ ਕੋਠੜੀਆਂ ਵਿਖਾਉਣ ਤੋਂ ਬਾਅਦ ਜਦੋਂ ਚੌਥੀ ਕੋਠੜੀ ਦੇ ਵਿੱਚ ਗਏ ਔਰ ਜਾ ਕਰਕੇ ਵੇਖਦੇ ਨੇ, ਉੱਥੇ ਇੱਕ ਅਰਥੀ ਪਈ ਹੈ, ਉੱਥੇ ਇੱਕ ਸੀੜ੍ਹੀ ਪਈ ਹੈ ਔਰ ਨਾਲ ਕੁਝ ਕੱਖ ਕਾਨੇ ਘਾਹ ਫੂਸ ਪਿਆ। ਇਹ ਸਾਰਾ ਕੁਝ ਉਸ ਗੁਰਸਿੱਖ ਤਾਈਂ ਵਿਖਾਏ ਜਿਹੜਾ ਭਗਤਾਂ ਦੇ ਆਨੰਦ ਦੀ ਖੇਡ ਨੂੰ ਜਾਣਨਾ ਚਾਹੁੰਦਾ ਹੈ। ਔਰ ਇਹ ਸਭ ਕੁਝ ਦੇਖ ਕਰਕੇ ਉਸ ਗੁਰਸਿੱਖ ਨੇ ਭਾਈ ਭਿਖਾਰੀ ਜੀ ਨੂੰ ਕਿਹਾ ਕਿ ਇਹ ਸਭ ਕੁਝ ਕੀ ਹੈ?
ਇਹ ਸਭ ਕੁਝ ਜੋ ਆਪ ਜੀ ਨੇ ਵਿਖਾਇਆ, ਇਹ ਕੀ ਕਾਰਨ ਹੈ? ਤੇ ਭਾਈ ਭਿਖਾਰੀ ਜੀ ਨੇ ਦੱਸਣਾ ਕੀਤਾ ਕਿ ਕੱਲ੍ਹ ਨੂੰ ਭਾਈ ਮੇਰੇ ਪੁੱਤਰ ਦੀ ਵਿਆਹ ਦੀ ਜਿਹੜੀ ਖੇਡ ਹੈ ਨਾ, ਉਹ ਰਚਣੀ ਹੈ। ਵਿਆਹ ਹੈ ਮੇਰੇ ਪੁੱਤਰ ਦਾ। ਆਹ ਜਿਹੜੇ ਭੋਜਨ ਵਿਖਾਏ ਆ ਤੈਨੂੰ ਪਹਿਲੀ ਕੋਠੜੀ ਦੇ ਵਿੱਚ, ਇਹਨਾਂ ਦੇ ਨਾਲ ਜਿੰਨੇ ਵੀ ਜਣੇਤੀ ਆਉਣਗੇ, ਉਹਨਾਂ ਨੂੰ ਛਕਾਇਆ ਜਾਣਾ। ਸੋਹਣੇ ਬਸਤਰ ਪਹਿਨਣ ਦੇ ਵਾਸਤੇ ਉਸ ਕੋਠੜੀ ਦੇ ਵਿੱਚ ਰੱਖੇ ਗਏ ਨੇ, ਉਹ ਬਸਤਰ ਪਹਿਨੇ ਜਾਣੇ ਹੈ, ਆਤਿਸ਼ਬਾਜ਼ੀ ਹੋਣੀ ਹੈ। ਤੇ ਜਦ ਤਿੰਨ ਕੋਠੜੀਆਂ ਦੇ ਬਾਬਤ ਦੱਸਿਆ ਤੇ ਉਸ ਗੁਰਮੁਖ ਪਿਆਰੇ ਨੇ ਪੁੱਛਿਆ ਕਿ ਜਿਹੜੀ ਚੌਥੀ ਕੋਠੜੀ ਦੇ ਵਿੱਚ ਸੀੜ੍ਹੀ ਪਈ ਹੈ, ਉਹਦਾ ਕਾਰਨ? ਤੇ ਭਾਈ ਭਿਖਾਰੀ ਜੀ ਕਹਿਣ ਲੱਗੇ ਕਿ ਮੇਰੇ ਉਸ ਪੁੱਤਰ ਦੀ ਮੌਤ ਵੀ ਹੋਣੀ ਹੈ, ਇਹਦੀ ਜ਼ਰੂਰਤ ਪੈਣੀ ਹੈ ਉੱਥੇ। ਤੇ ਉਹ ਗੁਰਸਿੱਖ ਜਿਹੜਾ ਪਤਾ ਕਰਨ ਵਾਸਤੇ ਆਇਆ ਸੀ ਵੀ ਜਿਹੜੇ ਭਗਤ ਜਨ ਨੇ ਸਦਾ ਆਨੰਦ ਦੇ ਵਿੱਚ ਰਹਿੰਦੇ ਨੇ, ਮਨ ਦੇ ਵਿੱਚ ਵਿਚਾਰ ਕਰਦਾ ਕਿ ਮੈਂ ਇਹ ਜਿਹੜਾ ਸਾਰੀ ਖੇਡ ਹੈ ਨਾ, ਇਹ ਵੇਖ ਕੇ ਜਾਵਾਂਗਾ। ਉਸੇ ਤਰ੍ਹਾਂ ਹੀ ਹੋਇਆ। ਅਗਲਾ ਦਿਨ ਚੜ੍ਹਿਆ, ਭਾਈ ਭਿਖਾਰੀ ਜੀ ਦੇ ਪੁੱਤਰ ਦਾ ਵਿਆਹ ਦਾ ਕਾਰਜ ਰਚਿਆ ਗਿਆ। ਜਨੇਤਿਆਂ ਤਾਈਂ ਜੋ ਪ੍ਰਸ਼ਾਦਾ ਪਾਣੀ, ਜੋ ਮਠਿਆਈ ਆਦਿ ਭੋਜਨ ਤਿਆਰ ਸੀ, ਉਹ ਛਕਾਏ ਗਏ। ਸੋਹਣੇ ਬਸਤਰ ਜਿਹੜੇ ਆ ਉਹ ਵਰਤੋਂ ਦੇ ਵਿੱਚ ਲਿਆਂਦੇ ਗਏ। ਆਤਿਸ਼ਬਾਜ਼ੀਆਂ ਹੋਈਆਂ, ਵਿਆਹ ਦਾ ਕਾਰਜ ਹੋਇਆ ਹੈ। ਤੇ ਜਦੋਂ ਘਰੇ ਵਾਪਸ ਆ ਰਹੇ ਆ, ਰਸਤੇ ਦੇ ਵਿੱਚ ਪੇਟ ਦੇ ਵਿੱਚ ਦਰਦ ਹੋਇਆ, ਜਿਹਨੂੰ ਕਹਿ ਦਿੰਦੇ ਆ ਸੂਲ ਹੋਣਾ। ਸੂਲ ਹੋਇਆ, ਉਸ ਸੂਲ ਹੋਣ ਦੇ ਨਾਲ ਉਸ ਭਾਈ ਭਿਖਾਰੀ ਜੀ ਦੇ ਪੁੱਤਰ ਦੀ ਮੌਤ ਹੋ ਗਈ। ਸੀੜ੍ਹੀ ਉੱਤੇ ਪਾਇਆ ਗਿਆ, ਸੰਸਕਾਰ ਹੋਇਆ ਹੈ। ਔਰ ਜਿੰਨੇ ਵੀ ਉਹਦੇ ਘਰ ਪੁੱਤਰ ਦੇ ਉਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਆ, ਪਹੁੰਚੇ ਨੇ, ਉਹਨਾਂ ਦੇ ਆਉਣ ਦੇ ਸਮੇਂ ਉਹ ਟਾਟ ਵਿਛਾਇਆ ਗਿਆ। ਪਰ ਇਹ ਸਭ ਕੁਝ ਹੁੰਦਿਆਂ ਵੇਖ ਕੇ ਉਸ ਗੁਰਸਿੱਖ ਨੇ ਮਨ ਦੇ ਵਿੱਚ ਵਿਚਾਰ ਰੱਖੀ ਕਿ ਜਿਸ ਤਰ੍ਹਾਂ ਪੁੱਤਰ ਦੇ ਮਰਨ ਤੋਂ ਪਹਿਲਾਂ ਵਿਆਹ ਦੇ ਕਾਰਜ ਦੇ ਸਮੇਂ ਸੀ ਭਾਈ ਭਿਖਾਰੀ ਜੀ, ਹੁਣ ਵੀ ਉਸੇ ਤਰ੍ਹਾਂ ਨੇ, ਕੋਈ ਦੁੱਖ ਨਹੀਂ, ਕੋਈ ਗਮ ਨਹੀਂ, ਕੋਈ ਫਿਕਰ ਨਾ ਕੀਤਾ। ਤੇ ਜਾਣੀਏ, ਉਹ ਸੱਚੇ ਦੀ ਖੇਡ ਐਸੀ ਹੈ, ਜਿਹੜੇ ਪਿਆਰੇ ਉਸ ਨਿਰੰਕਾਰ ਦੇ ਨਾਲ ਪਿਆਰ ਕਰਦੇ ਹੈ, ਭਗਤ ਜਨ ਨੇ, ਨਾਮ ਜਪਣ ਵਾਲੇ ਨੇ, ਉਹਨਾਂ ਸਾਰਿਆਂ ਦੇ ਨਾਲ ਉਹ ਦੀਨ ਦੁਨੀਆ ਦਾ ਮਾਲਕ ਆਪ ਇੱਕ ਰਸ ਹੋ ਕਰਕੇ ਵਰਤਦਾ ਹੈ। ਦੁੱਖ ਦੇ ਵਿੱਚ ਉਹ ਸਹਾਈ ਹੁੰਦਾ, ਉਹਨਾਂ ਨੂੰ ਦੁੱਖ ਦੇ ਨਾਲ ਲੜਨ ਦੀ ਹਿੰਮਤ ਦਿੰਦਾ ਹੈ। ਸੁੱਖਾਂ ਦੇ ਵਿੱਚ ਉਹ ਆਪ ਆਨੰਦ ਬਖਸ਼ਦਾ ਹੈ। ਅਰੇ ਜਿਹੜਾ ਮਨੁੱਖਾ ਜਨਮ ਹੈ, ਉਹ ਸੱਚੇ ਦੇ ਲੇਖੇ ਲਾ ਕਰਕੇ ਜਿਈਏ, ਦੀਨ ਦੁਨੀਆ ਦੇ ਮਾਲਕ ਦੇ ਨਾਲ ਪ੍ਰੇਮ ਕਰੀਏ। ਆਹ ਦੁਨਿਆਵੀ ਰੰਗ ਮਾਣਦੇ ਹਨ, ਇਹਨਾਂ ਪਦਾਰਥਾਂ ਨੇ ਇੱਥੇ ਹੀ ਰਹਿ ਜਾਣਾ। ਆਹ ਸਭ ਮਾਇਆ, ਧਨ, ਦੌਲਤ, ਜਿੰਨਾ ਵੀ ਅਸੀਂ ਆਹ ਸੋਹਣੇ ਸੋਹਣੇ ਰੰਗ ਮਾਣ ਰਹੇ ਹਾਂ ਨਾ, ਇਹ ਰੰਗ ਸਾਡੇ ਦੁਨਿਆਵੀ ਨੇ, ਪਰ ਆਤਮਿਕ ਰੰਗ ਮਾਣਨਾ, ਉਸ ਨਿਰੰਕਾਰ ਦੇ ਪ੍ਰੇਮ ਦਾ ਮਾਣਨਾ, ਜਿਹਦੇ ਵਿੱਚ ਨਾ ਦੁੱਖ ਹੈ, ਸਦਾ ਸੁੱਖ ਹੀ ਸੁੱਖ ਹੈ।